ਬਹੁਤ ਦੁੱਖ ਆ। ਜ਼ੋਰ ਲਾਇਆ ਵੀ ਤਾਰ ਉੜ ਜਾਵੇ, ਕਿਉਂ ਨਹੀਂ ਪਤਾ ਨਹੀਂ ਪਤਾ ਕੋਈ ਇੱਕ ਨਹੀਂ। ਮੈਂ ਬਹੁਤ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਤਾਂ ਭਾਈ ਨਹੀਂ ਹੋਇਆ ਵੀ ਤਾਰ ਉੜ ਜਾਂਦਾ।
ਕੀ ਨਾਂ ਜੀ ਤੁਹਾਡਾ?
ਮੈਂ ਜੀ ਗੁਰਮੀਤ ਸਿੰਘ ਜੀ, ਸਾਬਕਾ ਸਰਪੰਚ ਨਿਧਾਂ ਵਾਲਾ।
ਅਹ ਸਰਪੰਚ ਸਾਹਿਬ, ਅੱਜ ਤੁਹਾਡੇ ਪਿੰਡ ਦੇ ਇੱਕ ਲੜਕੇ ਦੀ ਡੈਥ ਹੋਈ ਹੈ ਅਹ ਕਰੰਟ ਲੱਗਣ ਕਾਰਨ, ਕਿਵੇਂ ਹੋਇਆ?
ਇਹ ਜੀ ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ ਪਿੰਡ 'ਚ। ਪਿੰਡ ਬਹੁਤ ਵਧੀਆ ਮੁੰਡਾ ਸੀਗਾ ਜੀ, ਇਹ ਕੰਮ ਕਰਦਾ ਸੀਗਾ ਮਹਿਕਮੇ 'ਚ ਅਤੇ ਇਹ ਗਿਆਰਾਂ ਕੇ ਵੀ ਕਿਤੇ ਲਾਈਨ ਦਾ ਕੋਈ ਫਾਲਟ ਸੀਗਾ ਜੀ। ਗਰੀਨ ਸਿਟੀ ਸਾਡਾ ਫੀਡਰ ਪੈਂਦਾ ਜੀ, ਉਹ 'ਤੇ ਫਾਲਟ ਸੀਗਾ, ਉਹ ਕਿਤੇ ਉਹਦਾ ਕੰਮ ਕਰ ਰਹੇ ਸੀਗੇ ਜੀ। ਉਹ ਅਚਾਨਕ ਸਮਝ ਨਹੀਂ ਆਈ ਕਿ ਪਰਮਿਟ ਲਿਆ ਹੋਇਆ ਸੀਗਾ, ਪਤਾ ਨਹੀਂ ਕਿਵੇਂ ਕਰੰਟ ਆਇਆ ਜੀ ਅਤੇ ਇਹ ਮੁੰਡਾ ਉੱਤੋਂ ਸੱਠ ਫੁੱਟ ਟਾਵਰ ਤੋਂ ਡਿੱਗਿਆ ਜੀ ਥੱਲੇ ਅਤੇ ਡਿੱਗਦਿਆਂ ਸਾਰ ਹੀ ਮੌਤ ਹੋ ਗਈ ਜੀ ਮੁੰਡੇ ਦੀ। ਅਤੇ ਸਾਡੀ ਮੰਗ ਹੈ ਜੀ ਸਰਕਾਰ ਨੂੰ ਵੀ ਇਹਦਾ ਪਰਿਵਾਰ ਦੀ ਪੂਰੀ ਮਦਦ ਕੀਤੀ ਜਾਵੇ ਅਤੇ ਇਹਦਾ ਪਿੰਡ 'ਚ ਬਹੁਤ ਸੋਗ ਦੀ ਲਹਿਰ ਆ ਜੀ। ਬਹੁਤ ਵਧੀਆ ਮੁੰਡਾ ਸੀਗਾ ਜੀ।
ਕਿ ਕਿੰਨੀ ਏਜ ਕਿੰਨੀ ਸੀ ਇਹਦੀ?
ਏਜ ਮੁੰਡੇ ਦੀ ਅਠਾਈ ਉਨੱਤੀ ਸਾਲ ਮੁੰਡੇ ਦੀ ਏਜ ਸੀਗੀ ਜੀ, ਨਵਾਂ ਹੀ ਭਰਤੀ ਹੋਇਆ ਸੀਗਾ ਜੀ।
ਅਠਾਈ ਉਨੱਤੀ ਸਾਲ।
ਬਹੁਤ ਹੋਣਹਾਰ ਮੁੰਡਾ ਸੀਗਾ ਜੀ।
ਮੈਰਿਡ ਸੀ, ਅਨਮੈਰਿਡ?
ਨਹੀਂ, ਅਨਮੈਰਿਡ।
ਹਾਂਜੀ, ਅਨਮੈਰਿਡ ਹੀ ਸੀਗਾ ਜੀ ਮੁੰਡਾ। ਪਿੰਡ 'ਚ ਬਹੁਤ ਸੋਗ ਆ ਜੀ। ਬਹੁਤ ਵਧੀਆ ਮੁੰਡਾ ਮੁੰਡਾ ਸੀਗਾ, ਹਰ ਇੱਕ ਦੇ ਆਖੇ ਲੱਗਣ ਵਾਲਾ ਕੰਮ ਅਤੇ ਵੀ ਆਪਦਾ ਡਿਊਟੀ ਵੀ ਪੂਰੀ ਤਨਦੇਹੀ ਨਾਲ ਨਿਭਾਉਣ ਵਾਲਾ ਜੀ। ਅਤੇ ਇਹ ਮੇਰੀ ਇਹੀ ਅਪੀਲ ਆ ਜੀ ਸਰਕਾਰ ਨੂੰ, ਵੱਧ ਤੋਂ ਵੱਧ ਪਰਿਵਾਰ ਨੂੰ ਮਦਦ ਦਿੱਤੀ ਜਾਵੇ ਅਤੇ ਠੀਕ।
ਮਦਦ ਦਿੱਤੀ ਜਾਵੇ।
ਅੱਜ
ਹਾਂਜੀ, ਅੱਜ ਇੱਕ ਹਾਦਸਾ ਵਾਪਰਿਆ ਗਾ ਤੁਹਾਡੇ ਕਰਮਚਾਰੀ ਦੇ ਨਾਲ ਅਹ ਔਰ ਉਹਦੀ ਡੈਥ ਹੋਈ ਹੈ। ਕੀ ਨਾਮ ਸੀ ਤੇ ਕਿੱਦਾਂ ਇਹ ਮਾਮ- ਅਹ ਹੋਇਆ ਸਾਰੇ ਜੀ?
ਅੱਜ ਬਹੁਤ ਦੁੱਖ ਦੀ ਗੱਲ ਹੈ ਵੀ ਸਾਡਾ ਸਾਥੀ ਸਹਾਇਕ ਲਾਈਨਮੈਨ ਸਾਥੀ ਗੁਰਦੀਪ ਸਿੰਘ ਪਿੰਡ ਨਿਧਾਲਾ, ਜੋ ਡਬਲੂ ਸਬਡਿਵੀਜ਼ਨ ਦੇ ਵਿੱਚ ਕੰਮ ਕਰਦਾ ਸੀਗਾ, ਔਰ ਉਹਨੂੰ ਅੱਜ ਸਵੇਰੇ ਜਦੋਂ ਲਾਈਨ ਦੇ ਵਿੱਚ ਕੰਮ ਕਰ ਰਿਹਾ ਸੀਗਾ ਤਾਂ ਉਹਨੂੰ ਕਰੰਟ ਲੱਗਣ ਕਰਕੇ ਉਹਦੀ ਡੈਥ ਹੋ ਗਈ ਆ। ਕਿਉਂਕਿ ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਪਿਛਲੇ ਸਮੇਂ ਦੇ ਵਿੱਚ ਅਸੀਂ ਬਹੁਤ ਰੌਲਾ ਪਾਉਂਦੇ ਰਹੇ ਮੈਨੇਜਮੈਂਟ ਨਾਲ, ਇੱਥੋਂ ਦੇ ਅਧਿਕਾਰੀਆਂ ਨਾਲ, ਵੀ ਜੋ ਠੇਕੇਦਾਰੀ ਸਿਸਟਮ ਹੈ, ਠੇਕੇਦਾਰੀ ਸਿਸਟਮ ਦੇ ਵਿੱਚ ਲਾਈਨਾਂ ਜਿਹੜੇ ਇੱਕ ਖੰਭੇ 'ਤੇ ਤਿੰਨ ਤਿੰਨ ਲਾਈਨਾਂ ਚੱਲਦੀਆਂ, ਔਰ ਉਹਦਾ ਅੱਜ ਮੁੱਖ ਕਾਰਨ, ਹਾਦਸੇ ਦਾ ਕਾਰਨ ਇਹ ਬਣਿਆ ਵੀ ਉਸ ਖੰਭੇ 'ਤੇ ਜਿਹੜਾ ਸਾਥੀ ਕੰਮ ਕਰ ਰਿਹਾ ਸੀਗਾ, ਉਹਦੇ 'ਤੇ ਦੋ ਤਾਂ ਗਿਆਰਾਂ ਕੇ ਵੀ ਲਾਈਨਾਂ ਚੱਲਦੀਆਂ ਸੀਗੀਆਂ ਅਤੇ ਦੋ ਉਹਦੇ ਜਿਹੜੇ ਹੈਗੇ ਐਲ ਟੀ ਲਾਈਨਾਂ ਚੱਲਦੀਆਂ ਸੀਗਾ, ਜਿਹਦੇ ਕਰਕੇ ਸਾਥੀ ਨੂੰ ਜਿਹੜਾ ਉਹ ਅੱਜ ਸਾਡੇ ਵਿੱਚੋਂ ਵਿਛੜ ਗਿਆ। ਔਰ ਲਗਾਤਾਰ ਅਸੀਂ ਸਮਝਦੇ ਹਾਂ ਵੀ ਜੇ ਅਸੀਂ ਇਹ ਮੰਗ ਕਰ ਰਹੇ ਹਾਂ ਵੀ ਠੇਕੇਦਾਰੀ ਸਿਸਟਮ ਨੂੰ ਖਤਮ ਕੀਤਾ ਜਾਵੇ, ਮਹਿਕਮੇ ਦੇ ਤੌਰ 'ਤੇ ਕੰਮ ਕਰਾਇਆ ਜਾਵੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੋ ਮਹਿਕਮੇ ਦੇ ਤੌਰ 'ਤੇ ਕੰਮ ਕਰਾਇਆ ਜਾਂਦਾ ਸੀਗਾ, ਉਹਦੇ ਵਿੱਚ ਘੱਟ ਤੋਂ ਘੱਟ ਜੋ ਸਾਡੇ ਕਰਮਚਾਰੀ ਆ, ਜੋ ਫੀਲਡ ਦੇ ਵਿੱਚ ਕੰਮ ਕਰਦੇ, ਘੱਟੋ ਘੱਟ ਉਹਨਾਂ ਨੂੰ ਲਾਈਨਾਂ ਦਾ ਪਤਾ ਹੁੰਦਾ ਸੀ ਵੀ ਇਹ ਲਾਈਨ ਕਿੱਥੋਂ ਚੱਲਦੀ ਹੈ, ਕਿਵੇਂ ਚੱਲਦੀ ਆ। ਦੂਸਰੀ ਗੱਲ, ਲਗਾਤਾਰ ਸਾਡੇ ਸਟਾਫ ਦੀ ਘਾਟ ਕਾਰਨ ਅੱਜ ਜੋ ਹਾਦਸੇ ਵਾਪਰੇ ਆ, ਹਾਦਸੇ ਹੋ ਰਹੇ ਆ, ਇਕੱਲਾ ਇਕੱਲਾ ਸਾਥੀ ਸਾਡਾ ਜਿਹੜਾ ਉਹ ਫੀਡਰਾਂ ਦੇ ਵਿੱਚ ਕੰਮ ਕਰ ਰਿਹਾ, ਇਕੱਲਾ ਇਕੱਲਾ ਸਾਥੀ ਜਿਹੜਾ ਉਹ ਜਿਹੜਾ ਲਾਈਨਾਂ ਬਾਰਾਂ ਬਾਰਾਂ ਤੇਰਾਂ ਤੇਰਾਂ ਲਾਈਨਾਂ ਸਾਡੇ ਜਿਹੜੇ ਗਿਆਰਾਂ ਕੇ ਵੀ ਚੱਲਦੀਆਂ ਨੇ, ਤਾਂ ਉਹ ਲਗਾਤਾਰ ਸਾਥੀ ਦੋ ਦੋ ਸਾਥੀ ਜਿਹੜੇ ਹੈਗੇ ਆ ਉਹ ਕੰਮ ਕਰ ਰਹੇ ਸੀਗੇ। ਅੱਜ ਵੀ ਸਾਥੀ ਗੁਰਦੀਪ ਸਿੰਘ ਰਾਤ ਨੂੰ ਉਸੇ ਫ ਉਸੇ ਮਤਲਬ ਫੀਡਰ 'ਤੇ ਸਾਢੇ ਬਾਰਾਂ ਇੱਕ ਵਜੇ ਦੇ ਲਗਭਗ ਘਰੇ ਗਿਆ ਕੰਮ ਕਰਕੇ। ਅੱਜ ਦੋ ਸਾਥੀ ਸੀਗੇ, ਦੋ ਸਾਥੀਆਂ ਨੂੰ ਉਹਨਾਂ ਦਾ ਕੰਮ ਜ਼ਿਆਦਾ ਹੋਣ ਕਰਕੇ ਸਾਥੀ ਜਿਹੜਾ ਗੁਰਦੀਪ ਸਿੰਘ ਦੀ ਡੈਥ ਹੋਈ ਆ, ਉਸ ਦੂਜੇ ਸਾਥੀ ਨੂੰ ਕਹਿੰਦਾ ਵੀ ਤੂੰ ਅਗਲੇ ਖੰਭੇ 'ਤੇ ਕੰਮ ਕਰ ਲੈ, ਮੈਂ ਇਸੇ ਖੰਭੇ 'ਤੇ ਕੰਮ ਕਰ ਲੂੰਗਾ। ਔਰ ਇਕੱਲਾ ਇਹ ਸਾਥੀ ਉਹ ਕੰਮ ਕਰ ਰਿਹਾ ਸੀਗਾ, ਜੋ ਕਿ ਹਾਦਸੇ ਦਾ ਕਾਰਨ ਹੋਇਆ। ਔਰ ਲਗਾਤਾਰ ਸਾਡੇ ਜੋ ਮੁਲਾਜ਼ਮਾਂ ਦੀ ਘਾਟ ਆ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਸਾਡੇ ਮੁਲਾਜ਼ਮ ਦੀ ਘਾਟ ਹੋਣ ਕਰਕੇ ਲਗਾਤਾਰ ਅਸੀਂ ਇੱਥੋਂ ਦਾ ਜਿਹੜੇ ਅਧਿਕਾਰੀ ਆ, ਬਿਜਲੀ ਬੋਰਡ ਦੇ ਮੈਨੇਜਮੈਂਟ ਦੇ ਜਾਂ ਪਾਵਰਕੌਮ ਦੇ ਜਾਂ ਇੱਥੋਂ ਦੇ ਆਪਣਾ ਜੇ ਪੰਜਾਬ ਸਰਕਾਰ ਦੇ ਮੰਗ ਕਰਦੇ ਹਾਂ ਵੀ ਨਵੀਂ ਭਰਤੀ ਦਾ ਪ੍ਰਬੰਧ ਕੀਤਾ ਜਾਵੇ। ਅੱਜ ਭਾਵੇਂ ਸਾਡੇ ਵਿੱਚ ਸੀ ਐਚ ਬੀ ਵਾਲੇ ਸਾਥੀ ਜਿਹੜੇ ਹੈਗੇ ਆ, ਉਹ ਵੀ ਆਪਦੀ ਲੜਾਈ ਲੜ ਲੜ ਰਹੇ ਆ ਔਰ ਸੰਘਰਸ਼ ਦੇ ਰਾਹ 'ਤੇ ਚੱਲੇ ਆ ਉਹ, ਉਹਨਾਂ ਦੀਆਂ ਮੰਗਾਂ ਜੋ ਵੀ ਜਾਇਜ਼ ਮੰਗਾਂ ਹੈਗੀਆਂ, ਉਹ ਵੀ ਮੰਗਾਂ ਨਹੀਂ ਮੰਨ ਰਹੇ।
ਕੀ ਨਾਂ- ਨਾਂ ਕੀ ਸੀ ਇਹਨਾਂ ਦਾ ਜੀ?
ਇਹ ਗੁਰਦੀਪ ਸਿੰਘ ਸੀਗਾ ਜੀ।
ਗੁਰਦੀਪ ਸਿੰਘ ਕਦੋਂ ਤੋਂ ਜੌਬ ਕਰ ਰਿਹਾ ਸੀਗਾ ਜੀ?
ਅਤੇ ਗੁਰਦੀਪ ਸਿੰਘ ਇਹ ਸਾਡਾ ਪ੍ਰਮੋਸ਼ਨ ਪੀਰੀਅਡ ਹੁੰਦਾ ਤਿੰਨ ਸਾਲ ਦਾ, ਔਰ ਲਗਭਗ ਮੇਰੇ ਖਿਆਲ ਤਿੰਨ ਸਾਲ ਉਹਨਾਂ ਨੂੰ ਪੂਰੇ ਹੋਣ ਵਾਲੇ ਸੀਗੇ, ਹੋ ਗਏ ਸੀਗੇ, ਸਾਢੇ ਚਾਰ ਸਾਲ ਹੋ ਗਏ ਸੀਗੇ।
ਨਹੀਂ ਹੋ ਗਈ ਸਾਢੇ ਚਾਰ ਸਾਲ ਦੇ, ਹਾਂਜੀ, ਸਾਢੇ ਚਾਰ।
ਇਹ ਬਿਜਲੀ ਬੋਰਡ ਐਂ ਰੱਖਦੇ ਵੀ ਤਿੰਨ ਸਾਲ ਦਾ ਪ੍ਰਮੋਸ਼ਨ ਪੀਰੀਅਡ ਹੁੰਦਾ ਜੀ। ਤਿੰਨ ਸਾਲ ਦੇ ਵਿੱਚ ਉਹਨਾਂ ਸਾਥੀਆਂ ਨੂੰ ਅੱਠ ਹਜ਼ਾਰ ਪਚਾਸੀ ਸੌ ਤਨਖਾਹ ਮਿਲਦੀ ਆ, ਔਰ ਤਿੰਨ ਸਾਲ ਬਾਅਦ ਜਦੋਂ ਉਹਦਾ ਪ੍ਰਮੋਸ਼ਨ ਪੀਰੀਅਡ ਪੂਰਾ ਹੋ ਜਾਂਦਾ, ਪਰਕਾਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਸ ਤੋਂ ਬਾਅਦ ਉਹਨਾਂ ਨੂੰ ਪੂਰੀ ਤਨਖਾਹ ਦਿੰਦਾ। ਔਰ ਇਹ ਸਾਥੀ ਦਾ ਜਿਹੜਾ ਹੈਗਾ ਉਹ ਪ੍ਰਮੋਸ਼ਨ ਕਾ ਪੂਰਾ ਪੂਰਾ ਹੋ ਗਿਆ ਸੀਗਾ, ਪ੍ਰਮੋਸ਼ਨ ਪੀਰੀਅਡ ਪੂਰਾ ਹੋ ਗਿਆ ਸੀਗਾ, ਔਰ ਹੁਣ ਸਾਥੀ ਨੂੰ ਚਲੋ ਤਨਖਾਹ ਚੰਗੀ ਵਧੀਆ ਮਿਲਣ ਲੱਗ ਗਈ ਸੀਗੀ।
ਡਿਊਟੀ ਦੌਰਾਨ ਇਹਦੀ ਅਹ, ਅਚਾਨਕ ਮੌਤ ਹੋਈ ਹੈ ਜਿਹੜੀ, ਤੇ ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਜੋ ਇਹਦਾ ਮੁਆਵਜ਼ਾ ਬਣਦਾ ਪਾਵਰਕੌਮ ਵੱਲੋਂ, ਜੋ ਵੀ ਹੈਗਾ ਪਰਿਵਾਰਕ ਮੈਂਬਰ ਨੂੰ ਨੌਕਰੀ ਦੇਣ ਦਾ, ਔਰ ਜੋ ਵੀ ਮੁਆਵਜ਼ਾ ਬਣਦਾ ਉਹ ਮਤਲਬ ਛੇਤੀ ਤੋਂ ਛੇਤੀ ਇਹਨੂੰ ਦਵਾਏ ਜਾਣ। ਔਰ ਅੱਜ ਦੇ ਖਾਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਵੀ ਨਵੀਂ ਭਰਤੀ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ, ਤਾਂ ਕਿ ਜੋ ਸਾਡੇ ਹਾਦਸਿਆਂ ਦਾ ਜਿਹੜਾ ਮੇਨ ਕਾਰਨ ਇਹ ਆ ਵੀ ਇਕੱਲਾ ਇਕੱਲਾ ਸਾਥੀ ਚੌਵੀ ਚੌਵੀ ਘੰਟੇ ਅਸੀਂ ਕੰਮ ਕਰ ਰਹੇ ਸੀ। ਆਹ ਵੀ ਸਾਥੀ ਜਿਹੜੇ ਖੜ੍ਹੇ ਆ ਸਾਰੇ ਸਾਰੇ ਚੌਵੀ ਚੌਵੀ ਘੰਟੇ ਕੰਮ ਕਰ ਰਹੇ ਆ। ਔਰ ਮੈਂ ਐਜ ਏ ਸਰਕਲ ਪ੍ਰਧਾਨ ਹੋਣ ਦੇ ਨਾਤੇ ਮੈਂ ਵੀ ਮਤਲਬ ਰਾਤ ਡਿਊਟੀ ਕਰਕੇ ਆਇਆ, ਅੱਜ ਫਿਰ ਡਿਊਟੀ 'ਤੇ ਹਾਜ਼ਰ ਸੀਗਾ। ਰਾਤ ਦੀ ਮੇਰੀ ਡਿਊਟੀ ਸੀਗੀ, ਕੱਲ੍ਹ ਵੀ ਐਤਵਾਰ ਸੀਗਾ, ਐਤਵਾਰ ਵੀ ਛੁੱਟੀ ਨਹੀਂ ਸੀਗੀ। ਘੱਟ ਤੋਂ ਘੱਟ ਚਾਰ ਵਜੇ ਤੱਕ ਮੈਂ ਕੰਮ ਕਰਦਾ ਰਿਹਾ, ਰਾਤ ਨੂੰ ਦਸ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਮੇਰੀ ਡਿਊਟੀ ਸੀਗੀ।
ਮੁੰਡੇ ਦੀ ਉਮਰ ਕਿੰਨੀ ਸੀ ਜੀ?
ਮੁੰਡੇ ਦੀ ਤੀਹ ਕੁ ਸਾਲ ਦੇ ਨੇੜੇ ਤੇੜੇ ਸੀਗੇ ਜੀ। ਸੋ ਇਸ ਕਰਕੇ ਜੀ ਚੌਵੀ ਚੌਵੀ ਘੰ- ਘੰਟੇ ਕੰਮ ਕਰ ਰਹੇ ਹਾਂ। ਅਸੀਂ ਹੁਣ ਵੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਇਹਨਾਂ ਦੇ ਮਤਲਬ ਬਿਜਲੀ ਬੋਰਡ ਦੀ ਮੈਨੇਜਮੈਂਟ ਤੋਂ, ਅਧਿਕਾਰੀਆਂ ਤੋਂ ਵੀ ਨਵੀਂ ਭਰਤੀ ਦਾ ਪ੍ਰਬੰਧ ਕੀਤਾ ਜਾਵੇ।
ਮੈਮ, ਅੱਜ ਇੱਕ ਬਿਜਲੀ ਮੁਲਾਜ਼ਮ ਦੀ ਕਰੰਟ ਲੱਗਣ ਨਾਲ ਮੌਤ ਹੋਈ ਹੈ, ਕਿੱਦਾਂ ਹੋਇਆ ਸਾਰਾ ਹਾਦਸਾ ਪਤਾ?
ਸਰ, ਉਹ ਨਾ ਗੁਰਦੀਪ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਨਿਧਾਂ ਵਾਲਾ, ਜੋ ਕਰੀਬ ਚਾਰ ਸਾਲ ਤੋਂ ਬਿਜਲੀ ਮਹਿਕਮੇ ਵਿੱਚ ਐਡੀਸ਼ਨਲ ਲਾਈਨਮੈਨ ਦੀ ਜੋਬ 'ਤੇ ਲੱਗਾ ਹੋਇਆ ਸੀ ਅਤੇ ਜੋ ਅੱਜ ਗਿਆਰਾਂ ਵਜੇ ਦੇ ਕਰੀਬ ਅ, ਡਰੋਲੀ ਭਾਈ ਮੋੜ 'ਤੇ ਬਣੇ ਟਾਵਰ 'ਤੇ ਅ, ਲਾਈਟ ਠੀਕ ਕਰਨ ਵਾਸਤੇ ਚੜ੍ਹਿਆ ਸੀ, ਜਿਸ ਨੂੰ ਅਚਾਨਕ ਕਰੰਟ ਲੱਗਣ ਕਰਕੇ ਸੱਠ ਫੁੱਟ ਨੀਚੇ ਡਿੱਗਣ ਕਰਕੇ ਉਸ ਦੀ ਮੌਕੇ 'ਤੇ ਮੌਤ ਹੋ ਗਈ।
ਅ, ਕੀ ਕਾਰਵਾਈ ਕੀਤੀ ਹੈ ਪੁਲਿਸ ਵੱਲੋਂ?
ਉਸ ਦੇ ਵਾਰਸਾਂ ਦੇ ਕਹਿਣ 'ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਗਈ ਹੈ।